ਅਸੀਂ ਅਜਿਹੇ ਸਮਾਜ ਸੇਵੀਆਂ ਦੀ ਜੀ ਆਇਆਂ ਆਖਦੇ ਹਾਂ। ਅਸੀਂ ਅਪੀਲ ਕਰਦੇ ਹਾਂ ਕਿ ਅਜਿਹੇ ਹੋਰ ਲੋਕ ਜਿਹੜੇ ਪਿੰਡ 'ਚ ਨੇ, ਉਹ ਵੀ ਵੱਧ ਤੋਂ ਵੱਧ ਅਜਿਹੀ ਸਾਡੇ ਬੱਚਿਆਂ ਦੀ ਸੇਵਾ ਕਰਨ।
ਤੇ ਊਂ ਖਾ ਕੇ ਵੀ ਜਾਂ ਵੇਸਟ ਕਰਕੇ ਵੀ ਬੜਾ ਪੈਸਾ ਖਰਾਬ ਕੀਤਾ ਜਾਂਦਾ ਹੈ, ਵੀ ਕਿਉਂ ਨਾ ਆਪਾਂ ਇਹੋ ਜਿਹਾ ਕੰਮ ਕਰੀਏ ਜੋ ਕਿ ਸਮਾਜ ਨੂੰ ਵੀ ਚੰਗਾ ਲੱਗੇ।
ਹਾਂਜੀ ਸਰ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਬੂਟ ਤਕਸੀਮ ਕਰਨ ਦੇ ਲਈ ਜਥੇਦਾਰ ਗੁਰਲਾਲ ਸਿੰਘ ਤੇ ਸਮੂਹ ਉਹਨਾਂ ਦਾ ਪਰਿਵਾਰ ਪਹੁੰਚਿਆ ਹੈ। ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋਵੋਗੇ ਅਜਿਹੇ ਉਪਰਾਲਿਆਂ ਨੂੰ?
ਹਾਂਜੀ, ਅਸੀਂ ਸਭ ਤੋਂ ਪਹਿਲਾਂ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ, ਸਾਡੇ ਪੱਤਰਕਾਰ ਮਾਲਵਿੰਦਰ ਸਿੰਘ ਜੀ ਦਾ। ਤੇ ਅੱਜ ਸਾਡੇ ਪ੍ਰਾਇਮਰੀ ਸਕੂਲ ਵਿੱਚ ਸਰਦਾਰ ਜਥੇਦਾਰ ਗੁਰਲਾਲ ਸਿੰਘ ਜੀ ਪਹੁੰਚੇ ਨੇ, ਜਿਹੜੇ ਬੱਚਿਆਂ ਨੂੰ ਬੂਟ ਤੇ ਨੇ ਜਰਾਬਾਂ ਵੰਡ ਕੇ ਗਏ ਨੇ। ਅਸੀਂ ਅਜਿਹੇ ਸਮਾਜ ਸੇਵੀਆਂ ਦੀ ਜੀ ਆਇਆਂ ਆਖਦੇ ਹਾਂ। ਅਸੀਂ ਅਪੀਲ ਕਰਦੇ ਹਾਂ ਕਿ ਅਜਿਹੇ ਹੋਰ ਲੋਕ ਜਿਹੜੇ ਪਿੰਡ 'ਚ ਨੇ, ਉਹ ਵੀ ਵੱਧ ਤੋਂ ਵੱਧ ਅਜਿਹੀ ਸਾਡੇ ਬੱਚਿਆਂ ਦੀ ਸੇਵਾ ਕਰਨ। ਤੇ ਅਸੀਂ ਸਾਡਾ ਸਮੂਹ ਸਟਾਫ ਮੈਂਬਰ ਗੁਰਲਾਲ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਦਾ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਅਸੀਂ ਬਹੁਤ ਧੰਨਵਾਦੀ ਹਾਂ ਗੁਰਲਾਲ ਸਿੰਘ ਜੀ, ਉਹਨਾਂ ਦੇ ਧਰਮ ਪਤਨੀ ਰਾਜ ਕੌਰ ਅਤੇ ਉਹਨਾਂ ਨੇ ਆਪਣੀ ਦੋਹਤੀ ਦੇ ਜਨਮ ਦੀ ਖੁਸ਼ੀ ਵਿੱਚ ਬੱਚਿਆਂ ਨੂੰ ਬੂਟ ਤੇ ਜਰਾਬਾਂ ਵੰਡੇ ਨੇ। ਤੇ ਇਸ ਨਾਲ ਜਿਵੇਂ ਕਿ ਅੱਗੇ ਠੰਡ ਦਾ ਮੌਸਮ ਆ ਰਿਹਾ, ਇਹਦੇ ਨਾਲ ਸਾਡੇ ਬੱਚਿਆਂ ਨੂੰ ਬਹੁਤ ਹੀ ਵੱਡੀ ਰਾਹਤ ਮਿਲੂਗੀ। ਤੇ ਅਸੀਂ ਸਮਾਜ ਦੇ ਦੂਜੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਜਿਹੀ ਸਮਾਜਿਕ ਸੇਵਾ ਹੋਣੀ ਚਾਹੀਦੀ ਹੈ।
ਜਥੇਦਾਰ ਗੁਰਲਾਲ ਸਿੰਘ ਜੀ, ਅੱਜ ਤੁਸੀਂ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਉੱਭਿਆ ਦੇ ਵਿੱਚ ਬੱਚਿਆਂ ਨੂੰ ਬੂਟ ਤਕਸੀਮ ਕਰਨ ਦੇ ਲਈ ਪਹੁੰਚੇ ਹੋ ਸਮੇਤ ਜਰਾਬਾਂ ਦੇ। ਕਿਸ ਖੁਸ਼ੀ ਦੇ ਵਿੱਚ ਜਿਹੜਾ ਬੱਚਿਆਂ ਨੂੰ ਇਹ ਬੂਟ ਦਿੱਤੇ ਗਏ ਨੇ?
ਅਸੀਂ ਜੀ, ਸਾਡੇ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਵੀ ਸੁਣਦੇ ਨੇ, ਸਾਰੇ ਸਟਾਫ ਨੂੰ, ਬੱਚਿਆਂ ਨੂੰ ਮੈਂ ਦਿਲੋਂ ਧੰਨਵਾਦ ਕਰਦਾ। ਤੇ ਸਾਡੀ ਦੋਹਤੀ ਇਨਸੀਆ ਕੌਰ, ਜੋ ਕਿ ਨਿਊਜ਼ੀਲੈਂਡ ਦੀ ਜੰਮਪਲ ਹੈ ਸੀ, ਉਹਦਾ ਜਨਮ ਦਿਨ ਹੈਗਾ। ਅਸੀਂ ਉਹਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੱਚਿਆਂ ਨੂੰ ਬੂਟ ਜਰਾਬਾਂ ਅਸੀਂ ਦੇਣ ਆਏ ਹਾਂ, ਕਿਉਂਕਿ ਨਹੀਂ ਤਾਂ ਊਂ ਖਾ ਕੇ ਵੀ ਜਾਂ ਵੇਸਟ ਕਰਕੇ ਵੀ ਬੜਾ ਪੈਸਾ ਖਰਾਬ ਕੀਤਾ ਜਾਂਦਾ ਹੈ, ਵੀ ਕਿਉਂ ਨਾ ਆਪਾਂ ਇਹੋ ਜਿਹਾ ਕੰਮ ਕਰੀਏ ਜੋ ਕਿ ਸਮਾਜ ਨੂੰ ਵੀ ਚੰਗਾ ਲੱਗੇ ਤੇ ਕੰਮ ਵੀ ਆਵੇ, ਬੱਚਿਆਂ ਦਾ ਨੰਗ ਢਕਿਆ ਜਾਵੇ। ਅਸੀਂ ਇਹ ਖੁਸ਼ੀ ਮਹਿਸੂਸ ਕਰਦੇ ਹਾਂ ਜੀ।
ਇਹ ਸਾਰੇ ਬੱਚਿਆਂ ਨੂੰ ਦਿੱਤੇ ਗਏ ਨੇ ਬੂਟ ਤੇ ਜਰਾਬਾਂ ਜਿਹੜੇ ਸਕੂਲ
ਹਾਂ, ਸਾਰੇ ਬੱਚਿਆਂ ਨੂੰ, ਵਾਧਾ ਘੱਟ ਜਿੰਨੇ ਵੀ ਬੱਚੇ ਨੇ, ਜੋ ਸਾਨੂੰ ਇਹਨਾਂ ਨੇ ਪਰਮਿਸ਼ਨ ਦਿੱਤੀ ਸੀ ਆਪਣੇ ਪ੍ਰਿੰਸੀਪਲ ਸਾਹਿਬ ਨੇ, ਸਟਾਫ ਨੇ, ਜਿੰਨੇ ਬੱਚੇ ਸੀ ਸਾਰਿਆਂ ਨੂੰ ਵਾਧਾ ਘੱਟ ਬੱਚਿਆਂ ਨੂੰ ਦਿੱਤੇ ਗਏ ਸੀ।